ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਪਹੁੰਚੇ ਹਾਂ ਗੁਰੂ ਕਾ ਲਾਹੌਰ, ਜਿੱਥੇ ਕਿ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਨੰਦ ਕਾਰਜ ਹੋਏ ਸਨ, ਜੋ ਕਿ ਭਾਈ ਹਰਜਸ ਜੀ ਦੀ ਸੁਪੁੱਤਰੀ ਜੀਤਾ ਕੌਰ ਜੀ ਦੇ ਨਾਲ। ਤੇ ਸਾਨੂੰ ਪੂਰਾ ਇਤਿਹਾਸ ਗੁਰੂ ਕਾ ਲਾਹੌਰ ਦਾ, ਤ੍ਰਿਵੇਣੀ ਸਾਹਿਬ ਦਾ, ਪੌੜ ਸਾਹਿਬ ਦਾ, ਹੋਰ ਅਨੇਕਾਂ ਜਿਹੜੇ ਸਥਾਨ ਨੇ ਇਸ ਪਾਵਨ ਪਵਿੱਤਰ ਧਰਤੀ ਤੇ ਮੌਜੂਦ ਨੇ। ਤੇ ਗੁਰੂ ਲਾਹੌਰ ਜਿਹੜਾ ਸ਼ਬਦ ਹੈ ਪਾਕਿਸਤਾਨ ਦੇ ਵਿੱਚ ਵੀ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਇਹ ਲਾਹੌਰ ਹੈ, ਇਹ ਕਿਉਂ ਬਣਾਇਆ ਗਿਆ, ਇਤਿਹਾਸ ਕਿਵੇਂ ਬਣਿਆ, ਸਾਡੇ ਨਾਲ ਹੈੱਡ ਗ੍ਰੰਥੀ ਭਾਈ ਸਤਨਾਮ ਸਿੰਘ ਜੀ ਮੌਜੂਦ ਨੇ, ਇਤਿਹਾਸ ਨਾਲ ਜਾਣੂ ਕਰਵਾਉਣਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿ- ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਵੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ। ਸਾਧ ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਆਨੰਦ ਕਾਰਜ ਆ, ਉਹ ਇਸ ਪਵਿੱਤਰ ਸਥਾਨ ਤੇ ਹੋਇਆ। ਭਾਵ ਕਿ ਇਸ ਗੁਰਦੁਆਰੇ ਦਾ ਨਾਮ ਆ ਗੁਰਦੁਆਰਾ ਸ੍ਰੀ ਆਨੰਦ ਕਾਰਜ ਸਾਹਿਬ, ਪਰ ਇਹ ਜਿਹੜੀ ਜਗ੍ਹਾ ਤਾਂ ਹੈਗਾ ਇਸ ਨੂੰ ਗੁਰੂ ਕਾ ਲਾਹੌਰ ਦਾ ਨਾਮ ਦਿੱਤਾ ਗਿਆ। ਸਾਧ ਸੰਗਤ ਜੀ, ਇਹ ਦੱਸਣਾ ਜ਼ਰੂਰੀ ਹੋਵੇਗਾ ਕਿ ਗੁਰੂ ਸਾਹਿਬ ਜੀ ਦਾ ਜੋ ਸਹੁਰਾ ਪਰਿਵਾਰ ਸੀ, ਉਹ ਪਿੱਛੋਂ ਲਾਹੌਰ ਸ਼ਹਿਰ ਦਾ ਰਹਿਣ ਵਾਲਾ ਸੀ ਤੇ ਮਾਤਾ ਜੀਤਾ ਜੀ ਗੁਰੂ ਸਾਹਿਬ ਜੀ ਦੇ ਮਹਿਲ ਸਨ, ਭਾਵ ਕਿ ਉਹਨਾਂ ਦੇ ਘਰ ਵਾਲੇ ਸਨ। ਤੇ ਮਾਤਾ ਜੀਤਾ ਜੀ ਦੇ ਪਿਤਾ ਦਾ ਨਾਮ ਸੀ ਹਰਜਸ ਰਾਏ ਜੀ, ਪਰ ਆਪਾਂ ਸਤਿਕਾਰ ਵਜੋਂ ਕਹਿੰਦੇ ਬਾਬਾ ਹਰਜਸ ਰਾਏ ਜੀ।
ਹਾਂਜੀ।
ਤੇ ਉਹਨਾਂ ਦੀ ਮਾਤਾ ਦਾ ਨਾਮ ਸੀ, ਮਾਤਾ ਜੀਤਾ ਜੀ ਦੀ ਮਾਤਾ ਦਾ ਨਾਮ ਸੀ ਮਾਤਾ ਜਸ ਦੇਵੀ ਜੀ। ਸਾਧ ਸੰਗਤ ਜੀ, ਪ- ਆਪਾਂ ਜਾਤਾਂ ਗੋਤਾਂ ਦੇ ਵਿੱਚ ਚਲੋ ਵਿਸ਼ਵਾਸ ਤੇ ਨਹੀਂ ਕਰਦੇ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਪਾਨ ਕਰਵਾ ਕੇ ਤੇ ਸਾਨੂੰ ਸਿੰਘ ਸਜਾਇਆ, ਪਰ ਇਹ ਦੱਸਣਾ ਜ਼ਰੂਰੀ ਹੋਵੇਗਾ ਕਿ ਗੁਰੂ ਸਾਹਿਬ ਜੀ ਦੇ ਸਹੁਰਾ ਪਰਿਵਾਰ ਦੀ ਜਿਹੜੀ ਗੋਤ ਸੀ ਉਹ ਸੀ ਸੁਭਿੱਖੀਏ, ਪਰ ਜਾਤ ਸੀ ਉਹ ਖੱਤਰੀ। ਤੇ ਜਿਸ ਤਰ੍ਹਾਂ ਆਪਾਂ ਸਾਧ ਸੰਗਤ ਜੀ ਪੜ੍ਹਦੇ ਹਾਂ ਕਿ ਗੁਰੂ ਸਾਹਿਬ ਜੀ ਦੀ ਜਿਹੜੀ ਗੋਤ ਸੀ ਉਹ ਸੀ ਸੋਢੀ, ਪਰ ਜਾਤ ਦੇ ਗੁਰੂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਖੱਤਰੀ ਸਨ। ਸਾਧ ਸੰਗਤ ਜੀ, ਇਹ ਪਵਿੱਤਰ ਜਿਹੜਾ ਪਰਿਵਾਰ ਸੀ ਗੁਰੂ ਸਾਹਿਬ ਜੀ ਦਾ ਸਹੁਰਾ ਪਰਿਵਾਰ, ਇਹ ਲਾਹੌਰ ਤੋਂ ਚੱਲ ਕਰਕੇ ਸ੍ਰੀ ਅਨੰਦਪੁਰ ਸਾਹਿਬ ਦੀ ਜਦੋਂ ਧਰਤੀ ਦੇ ਵਿੱਚ ਆਇਆ ਤੇ ਇਹਨਾਂ ਦੇ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਕੇ ਇਹ ਉਹਨਾਂ ਦੇ ਮਨ ਦਾ ਭਾਵ ਬਣਿਆ ਕਿ ਹੋਵੇ ਨਾ ਹੋਵੇ ਜੇ ਇਹ ਸਾਡੀ ਧੀ ਦੇ, ਜੇ ਇਹਨਾਂ ਦੇ ਇਹਨਾਂ ਨਾਲ ਸਾ- ਸਾਡੇ ਰਿਸ਼ਤੇ ਕਾਇਮ ਹੋ ਜਾਣ ਤੇ ਸਾਡੀ ਧੀ ਵੀ ਵਿਆਹੁਣ ਯੋਗ ਆ, ਤੇ ਜੇ ਗੁਰੂ ਗੋਬਿੰਦ ਰਾਏ ਜੀ ਦੇ ਨਾਲ ਸਾਡਾ ਜੋ ਕਿ ਆਪਣਾ ਰਿਸ਼ਤੇਦਾਰੀ ਦਾ ਸੰਬੰਧ ਬਣ ਜਾਵੇ ਤੇ ਸਾਡੇ ਵੱਡੇ ਭਾਗ ਹੋਣਗੇ। ਆਂਦੇ ਉਸ ਤੋਂ ਬਾਅਦ ਇਹ ਪਰਿਵਾਰ ਨੇ ਮਾਤਾ ਗੁਜਰ ਕੌਰ ਜੀ ਨਾਲ ਗੱਲ ਚਲਾਉਣਾ ਕੀਤੀ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੀ ਧੀ ਦਾ ਜਿਹੜਾ ਆਨੰਦ ਕਾਰਜ ਆ ਉਹ ਤੁਹਾਡੇ ਸਾਹਿਬਜ਼ਾਦੇ ਨਾਲ ਹੋ ਜਾਏ। ਪਰ ਮਾਤਾ ਜੀਤਾ ਕੌਰ ਜੀ ਨੇ, ਮਾਤਾ ਗੁਜਰ ਕੌਰ ਜੀ ਨੇ ਇਹ ਕਹਿਣਾ ਕੀਤਾ ਵੀ ਅਸੀਂ ਆਪਣੇ ਭਰਾ ਭਰਾਤਾ ਜੀ ਦਾ ਸਲਾਹ ਮਸ਼ਵਰਾ ਕਰਕੇ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਤੇ ਮਾਤਾ ਗੁਜਰ ਕੌਰ ਜੀ ਦੇ ਭਰਾਤਾ ਦਾ ਨਾਮ ਸੀ ਬਾਬਾ ਕਿਰਪਾਲ ਚੰਦ ਜੀ। ਤੇ ਜਦੋਂ ਗੁਰੂ ਸਾਹਿਬ ਜੀ ਦੇ ਜਿਹੜੇ ਮਾਤਾ ਜੀ ਉਹਨਾਂ ਨੇ ਭਰਾਤਾ ਜੀ ਨਾਲ ਮਿਲ ਕੇ ਇਹ ਜਿਹੜੀ ਵਿਚਾਰ ਕੀਤੀ ਵਿਆਹ ਦੀ, ਤਾਂ ਉਹਨਾਂ ਨੇ ਕਿਹਾ ਵੀ ਆਪਾਂ ਦੇਖ ਲੈਂਦੇ ਆ, ਜੇ ਸਾਡੇ ਸੰਜੋਗ ਬਣ ਗਏ ਉਹਨਾਂ ਨਾਲ ਤੇ ਆਪਾਂ ਕ- ਵਿਆਹ ਦੀ ਤਰੀਕ ਪੱਕੀ ਕਰ ਲਵਾਂਗੇ।
ਸਾਧ ਸੰਗਤ ਜੀ, ਉਸ ਸਮੇਂ ਜਦੋਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਤੇ ਜਿਹੜੀ ਵਿਆਹ ਦੀ ਤਰੀਕ ਸੀ ਉਹ ਬਣੀ ਆ ਜੀ ਇੱਕ ਤੇਈ ਹਾੜ ਸੰਮਤ ਸਤਾਰਾਂ ਸੌ ਚੌਂਤੀ, ਜੋ ਕਿ ਅੰਗਰੇਜ਼ੀ ਦੀ ਤਰੀਕ ਬਣਦੀ ਆ ਇੱਕੀ ਜੂਨ ਸੋਲਾਂ ਸੌ ਸਤੱਤਰ। ਸਾਧ ਸੰਗਤ ਜੀ, ਇਹ ਜਦੋਂ ਵਿਆਹ ਦੀ ਤਰੀਕ ਪੱਕੀ ਕੀਤੀ ਗਈ ਤੇ ਗੁਰੂ ਸਾਹਿਬ ਜੀ ਦੇ ਸਹੁਰਾ ਪਰਿਵਾਰ ਨੇ ਬੇਨਤੀ ਕੀਤੀ ਕਿ ਅਸੀਂ ਚਾਹੁੰਦੇ ਹਾਂ ਕਿ ਗੁਰੂ ਘਰ ਦੀ ਬਰਾਤ ਸਾਡੇ ਲਾਹੌਰ ਸ਼ਹਿਰ 'ਚ ਆਵੇ, ਕਿਉਂਕਿ ਉਹਦੇ ਕਾਰਨ ਇਹ ਹੀ ਵੀ ਉੱਥੋਂ ਦੇ ਹੀ ਸਾਰੇ ਉਹਨਾਂ ਦੇ ਸਾਕ ਸੰਬੰਧੀ ਰਿਸ਼ਤੇਦਾਰ ਲਾਹੌਰ 'ਚ ਰਹਿੰਦੇ ਸੀ।
ਹਾਂਜੀ। ਹੂੰ
ਪਰ ਗੁਰੂ ਸਾਹਿਬ ਜੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਰਾਏ ਜੀ ਨੇ ਇਸ ਵਿਚਾਰ ਨੂੰ ਨਕਾਰਦਿਆਂ ਹੋਇਆਂ ਕਹਿਣਾ ਕੀਤਾ ਕਿ ਇਹ ਅਸੀਂ ਬਰਾਤ ਜਿਹੜੀ ਹੈ ਗੁਰੂ ਘਰ ਦੀ ਲਾਹੌਰ 'ਚ ਨਹੀਂ ਲਿਆ ਸਕਦੇ, ਕਿਉਂਕਿ ਸਾਧ ਸੰਗਤ ਜੀ ਇੱਕ ਕੋਈ ਕਾਰਨ ਸੀ, ਜਿਸ ਤਰ੍ਹਾਂ ਇੱਕ ਤਾਂ ਆਪਾਂ ਇੱਕ ਇਹ ਵੱਡਾ ਇੱਕ ਕਾਰਨ ਇਹ ਆ ਵੀ ਉਸ ਸਮੇਂ ਇਹ ਜਿਹੜੇ ਬਾਈ ਧਾਰ ਦੇ ਹਿੰਦੂ ਪਹਾੜੀ ਰਾਜੇ ਸੀ, ਇਹ ਵੀ ਗੁਰੂ ਸਾਹਿਬ ਜੀ ਨਾਲ ਈਰਖਾ ਕਰਦੇ ਸੀ, ਭਾਵ ਕਿ ਗੁਰੂ ਸਾਹਿਬ ਜੀ ਨੂੰ ਇਸ ਗੱਲ ਦਾ ਪਤਾ ਸੀ। ਤੇ ਦੂਜਾ ਜਿਹੜਾ ਸਾਧ ਸੰਗਤ ਜੀ ਸਭ ਤੋਂ ਵੱਡਾ ਕਾਰਨ ਸੀ ਵੀ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਿਰਚਾਰ ਸਰਤਾਜ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਹੋਈ ਆ ਉਹ ਲਾਹੌਰ ਸ਼ਹਿਰ 'ਚ ਹੋਈ ਆ, ਪਾਕਿਸਤਾਨ 'ਚ ਹੋਈ।
ਹਾਂਜੀ।
ਗੁਰੂ ਸਾਹਿਬ ਜੀ ਨੇ ਇਸ ਗੱਲ ਤੋਂ ਵੀ ਮਹਿਸੂਸ ਕੀਤਾ ਵੀ ਸਾਡਾ ਉਸ ਜਗ੍ਹਾ ਤੇ ਸਿਹਰੇ ਬੰਨ੍ਹ ਕੇ ਜਾਣਾ ਸ਼ੋਭਦਾ ਨਹੀਂ ਵੀ ਜਿਸ ਜਗ੍ਹਾ ਤੇ ਸਾਡੇ ਵਡੇਰਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਹੋਵੇ, ਕਿਉਂਕਿ ਗੁਰੂ ਅਰਜਨ ਸਾਹਿਬ ਜੀ ਦਸਵੇਂ ਪਾਤਸ਼ਾਹ ਜੀ ਦੇ ਪੜਦਾਦਾ ਜੀ ਸਨ। ਤੇ ਸਾਧ ਸੰਗਤ ਜੀ, ਉਸ ਸਮੇਂ ਮਹਾਰਾਜ ਨੇ ਕਿਹਾ ਅਸੀਂ ਆਪਣੇ ਵਿਆਹ ਦੀ ਆਨੰਦ ਕਾਰਜ ਦੀ ਸਾਰੀ ਤਿਆਰੀ ਅਸੀਂ ਖੁਦ ਕਰਾਂਗੇ, ਵੀ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਉਸ ਸਮੇਂ ਸੱਚੇ ਪਾਤਸ਼ਾਹ ਨੇ ਆਪਣੇ ਸਿੱਖਾਂ ਦੇ ਨਾਲ ਮਹਾਰਾਜ ਇਹਨਾਂ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਵਿਚਰਦੇ ਸੀ, ਤੇ ਜਦੋਂ ਵਿਚਰਦੇ ਵਿਚਰਦੇ ਇਸ ਸਥਾਨ ਨੂੰ ਨਿਕਲੇ ਆ, ਇਸ ਪਾਸੇ ਨੂੰ ਆਏ ਆ, ਤੇ ਗੁਰੂ ਸਾਹਿਬ ਨੇ ਸਿੱਖਾਂ ਨਾਲ ਵਿਚਾਰ ਕੀਤੀ ਵੀ ਸਿੱਖੋ, ਜਿਹੜੀ ਜਗ੍ਹਾ ਅਸੀਂ ਚਾਹੁੰਦੇ ਸਾਂ ਆਪਣੇ ਵਿਆਹ ਕਾਰਜਾਂ ਲਈ ਉਹ ਸਾਨੂੰ ਜਗ੍ਹਾ ਲੱਭ ਗਈ ਆ। ਫਿਰ ਉਸ ਸਮੇਂ ਇਹ ਜਿਹੜੀ ਜਗ੍ਹਾ ਸੀ ਮਹਾਰਾਜ ਨੇ ਇਹਨਾਂ ਪਹਾੜੀ ਰਾਜਿਆਂ, ਕਿਉਂਕਿ ਇਹਨਾਂ ਪਹਾੜੀਆਂ ਦੀ ਇਹ ਸਾਰੀ ਜਗ੍ਹਾ ਮਿਲਕੀਅਤ ਸੀ, ਪਰ ਉਸ ਸਮੇਂ ਦਸਵੇਂ ਪਾਤਸ਼ਾਹ ਨੇ ਇਹਨਾਂ ਪਹਾੜੀਆਂ ਤੋਂ ਮੁੱਲ ਖਰੀਦ ਕਰਕੇ ਤੇ ਇਸ ਜਗ੍ਹਾ ਤੇ ਫਿਰ ਸਿੱਖਾਂ ਨੂੰ ਹਦਾਇਤ ਕੀਤੀ ਵੀ ਸਿੱਖੋ, ਇੱਥੇ ਸਾਡੇ ਵਿਆਹ ਕਾਰਜਾਂ ਲਈ ਤੁਸੀਂ ਹੁਣ ਤਿਆਰੀਆਂ ਆਰੰਭ ਦਿਓ। ਤੇ ਸਾਧ ਸੰਗਤ ਜੀ, ਜਦੋਂ ਗੁਰੂ ਸਾਹਿਬ ਜੀ ਦੇ ਸਿੱਖਾਂ ਨੇ ਤਿਆਰੀਆਂ ਆਰੰਭਣ ਆਰੰਭੀਆਂ ਤੇ ਉਸ ਸਮੇਂ ਗੁਰੂ ਸਾਹਿਬ ਜੀ ਦੇ ਮੁਖ ਤੋਂ ਮੁਖਾਰਬਿੰਦ ਤੋਂ ਇਹ ਬਚਨ ਨਿਕਲਿਆ ਵੀ ਸਿੱਖਾਂ ਸਿੱਖੋ, ਸਾਡਾ ਸਹੁਰਾ ਪਰਿਵਾਰ ਆ ਲਾਹੌਰ ਦਾ ਰਹਿਣ ਵਾਲਾ, ਤੇ ਤੁਸੀਂ ਐਸੀ ਕਲਾ ਵਰਤਾਓ ਕਿ ਇੱਥੇ ਗੁਰੂ ਕਾ ਲਾਹੌਰ ਬਣਾ ਦਿਓ।
ਹਾਂਜੀ।
ਭਾਵ ਕਿ ਗੁਰੂ ਸਾਹਿਬ ਨੇ ਸਹਿਜ ਸੁਭਾਅ ਬਚਨ ਕੀਤਾ ਗੁਰੂ ਕਾ ਲਾਹੌਰ, ਤੇ ਉਸ ਸਮੇਂ ਤੋਂ ਹੀ ਇਹ ਗੁਰੂ ਕੇ ਲਾਹੌਰ ਦੇ ਨਾਮ ਦੇ ਨਾਲ ਪ੍ਰਚਲਿਤ ਹੋ ਗਿਆ। ਸਾਧ ਸੰਗਤ ਜੀ, ਲਹਿੰਦੇ ਪੰਜਾਬ ਦਾ ਲਾਹੌਰ ਸ਼ਹਿਰ ਜੋ ਪਾਕਿਸਤਾਨ ਦੇ ਵਿੱਚ ਆ, ਤੇ ਚੜ੍ਹਦੇ ਪੰਜਾਬ ਦੇ ਵਿੱਚ ਜਿਹੜਾ ਕਿ ਇਹਦੇ ਨਾਲ ਗੁਰੂ ਜੁੜ ਗਿਆ, ਭਾਵ ਕਿ ਗੁਰੂ ਕਾ ਲਾਹੌਰ, ਭਾਵ ਕਿ ਗੁਰੂ ਸਾਹਿਬ ਜੀ ਦੇ ਸਹੁਰਿਆਂ ਦਾ ਨਾਮ ਵੀ ਰਹਿ ਗਿਆ ਤੇ ਗੁਰੂ ਸਾਹਿਬ ਜੀ ਦਾ ਪਹਿਲੇ ਨਾਂ ਪਹਿਲੇ ਨੰਬਰ ਤੇ ਨਾਮ ਆ ਗਿਆ ਗੁਰੂ ਕਾ ਲਾਹੌਰ।
ਬਾਬਾ ਜੀ, ਅਨੰਦਪੁਰ ਸਾਹਿਬ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ।
ਹਾਂਜੀ ਸਾਧ ਸੰਗਤ ਜੀ, ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਗੁਰੂ ਕਾ ਲਾਹੌਰ, ਇਹ ਤਕਰੀਬਨ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਤਕਰੀਬਨ ਬਾਰਾਂ ਤੇਰਾਂ ਕਿਲੋਮੀਟਰ ਇਹ ਇੱਥੇ ਸੁਸ਼ੋਭਿਤ ਹੈ ਜੀ।
ਹੂੰ।
ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜੋ ਸਾਰੀਆਂ ਤਿਆਰੀਆਂ ਆਰੰਭੀਆਂ, ਤੇ ਸਾਧ ਸੰਗਤ ਜੀ ਇਹ ਵੀ ਦੱਸਣਾ ਜ਼ਰੂਰੀ ਹੋਵੇਗਾ, ਉਸ ਸਮੇਂ ਮਹਾਰਾਜ ਨੇ ਕੁਝ ਬਾਜ਼ਾਰਾਂ ਨੂੰ ਵੀ ਸੱਦਾ ਭੇਜਿਆ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ, ਲਾਹੌਰ ਸ਼ਹਿਰ ਦਾ ਬਾਜ਼ਾਰ ਵੀ ਮਹਾਰਾਜ ਇਸ ਧਰਤੀ ਤੇ ਸੱਦਿਆ, ਹੁਸ਼ਿਆਰਪੁਰ ਦਾ ਬਾਜ਼ਾਰ ਵੀ ਇਸ ਧਰਤੀ ਤੇ ਆਇਆ, ਤੇ ਨੰਗਲ ਦਾ ਬਾਜ਼ਾਰ ਵੀ ਇਸ ਧਰਤੀ ਤੇ ਸਜਾਇਆ ਗਿਆ, ਤੇ ਰੋਪੜ ਦਾ ਬਾਜ਼ਾਰ ਵੀ ਸਾਧ ਸੰਗਤ ਜੀ ਇਸ ਜਗ੍ਹਾ ਤੇ ਇਸ ਧਰਤੀ ਤੇ ਸਜਾਇਆ ਗਿਆ। ਭਾਵ ਕਿ ਬਾਜ਼ਾਰਾਂ ਨੂੰ ਵੀ ਸੱਦਾ ਭੇਜ ਕੇ ਕਹਿਣਾ ਕੀਤਾ ਵੀ ਆਪਣੇ ਸ਼ਹਿਰਾਂ ਦੇ ਤੁਸੀਂ ਕੁਝ ਦਿਨ ਲਈ ਬਾਜ਼ਾਰ ਬੰਦ ਕਰਕੇ ਤੇ ਇੱਥੇ ਰੌਣਕਾਂ ਵਧਾਓ। ਭਾਵ ਕਿ ਇਹ ਗੁਰੂ ਕੇ ਲਾਹੌਰ ਦੇ ਵਿੱਚ ਆ ਕੇ ਤੁਸੀਂ ਇਸ ਸ਼ਹਿਰ ਨੂੰ ਯਾਨੀ ਕਿ ਨਵੀਂ ਰੰਗਤ ਦੇ ਦਿਓ। ਫਿਰ ਸਾਧ ਸੰਗਤ ਜੀ ਉਹ ਸਾਰੇ ਬਾਜ਼ਾਰ ਇਸ ਜਗ੍ਹਾ ਤੇ ਆਏ ਤੇ ਸਾਰੀ ਸੰਗਤ ਦੇ ਰੂਪ ਵਿੱਚ ਬਾਜ਼ਾਰ ਵੀ ਸੱਜੇ, ਤੇ ਕੁਝ ਇੱਥੋਂ ਦੇ ਰਹਿਣ ਵਾਲੇ ਲੋਕ ਸੀ ਤੇ ਉਹ ਵੀ ਜਦੋਂ ਇਕੱਠੇ ਹੋਏ, ਤੇ ਜਦੋਂ ਬਾਜ਼ਾਰਾਂ ਵਾਲੇ ਵੀ ਇਕੱਠੇ ਹੋਏ, ਕੋਈ ਹੋਰ ਸੰਗਤਾਂ ਵੀ ਇਕੱਠੇ ਹੋਈਆਂ, ਤੇ ਉਹਨਾਂ ਨੇ ਕਿਹਾ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਸਾਰੀਆਂ ਤਿਆਰੀਆਂ ਤੇ ਮਤਲਬ ਕਿ ਮੁਕੰਮਲ ਹੋ ਗਈਆਂ।
ਹਾਂਜੀ।
ਤੇ ਉਹਨਾਂ ਨੇ ਸਾਰੀ ਸੰਗਤ ਕਿਹਾ ਵੀ ਇਸ ਜਗ੍ਹਾ ਤੇ ਸਭ ਤੋਂ ਇੱਕ ਭਾਰੀ ਕਿੱਲਾ ਤਾਂ ਉਹ ਪਾਣੀ ਦੀ। ਸਾਧ ਸੰਗਤ ਜੀ ਉਸ ਸਮੇਂ ਸਾਰੀ ਸੰਗਤ ਨੇ ਇਕੱਠ ਦੇ ਰੂਪ ਵਿੱਚ ਹੋ ਕਰਕੇ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਰਾਏ ਜੀ ਨੂੰ ਬੇਨਤੀ ਕਰਨਾ ਕੀਤੀ ਵੀ ਗੁਰੂ ਸਾਹਿਬ ਜੀ ਤੁਹਾਡੀ ਕਿਰਪਾ ਦੇ ਨਾਲ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ, ਪਰ ਸਭ ਤੋਂ ਵੱਡੀ ਘਾਟ ਆ ਇਸ ਜਗ੍ਹਾ ਤੇ ਪਾਣੀ ਦੀ। ਕਿਉਂਕਿ ਸਾਧ ਸੰਗ ਸਾਧ ਸੰਗਤ ਨੇ ਬੇਨਤੀ ਕੀਤੀ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣਾ ਕੀਤਾ ਵੀ ਇਹ ਇਲਾਕਾ ਖੁਸ਼ਕ ਹੋਣ ਕਰਕੇ ਪਾਣੀ ਦੀ ਬਹੁਤ ਭਾਰੀ ਕਿੱਲਤ ਆ, ਜੇ ਕਿਰਪਾ ਕਰੋ ਤੁਸੀਂ ਸਾਨੂੰ ਇਸ ਧਰਤੀ ਦੇ ਪਾਣੀ ਦੀ ਦਾਤ ਬਖਸ਼ ਦਿਓ। ਉਸ ਸਮੇਂ ਗੁਰੂ ਸਾਹਿਬ ਜੀ ਨੇ, ਕਿਉਂਕਿ ਗੁਰੂ ਸਾਹਿਬ ਜੀ ਦੇ ਜਿਹੜਾ ਗੁਰੂ ਘਰ ਦਾ ਧੋਬੀ ਸੀ, ਉਸ ਨੇ ਵੀ ਇਹ ਬੇਨਤੀ ਕੀਤੀ, ਮਹਾਰਾਜ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਪਾਣੀ ਦੀ ਬਹੁਤ ਕਿੱਲਤ ਆ, ਕਿਉਂਕਿ ਮੈਂ ਜਦੋਂ ਤੁਹਾਡੇ ਬਸਤਰ ਧੋਣੇ ਹੁੰਦੇ ਆ ਤੇ ਉਹ ਤੁਹਾਡੇ ਸੋਹਣੇ ਬਸਤਰ ਜਦੋਂ ਧੋਣ ਲਈ ਮੈਨੂੰ ਉਹੋ ਜਿਹਾ ਪਾਣੀ ਨਹੀਂ ਮਿਲਦਾ ਜਿਹਦੇ ਪਾਣੀ ਨਾਲ ਮੈਂ ਤੁਹਾਡੇ ਬਸਤਰ ਧੋ ਸਕਾਂ, ਤੇ ਕਿਰਪਾ ਕਰੋ ਜੇ ਪਾਣੀ ਦੀ ਦਾਤ ਬਖਸ਼ ਦਿਓ। ਉਸ ਸਮੇਂ ਦਸਵੇਂ ਪਾਤਸ਼ਾਹ ਨੇ ਆਂਦੇ ਆਪਣੇ ਕਰਪੇ ਬਰਛੇ ਨਾਲ, ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਬਿਰਾਜਮਾਨ ਹੈ, ਉਸ ਨੂੰ ਕਰਪਾ ਬਰਛਾ ਕਿਹਾ ਜਾਂਦਾ। ਕਰਪਾ ਬਰਛਾ ਕਿਉਂ ਕਿਹਾ ਜਾਂਦਾ? ਕਿਉਂਕਿ ਹੱਥ ਦੀ ਤਲੀ ਵਾਂਗੂ ਚੌੜਾ ਹੋਣ ਕਰਕੇ ਉਸ ਬਰਛੇ ਨੂੰ ਕਰਪੇ ਦਾ ਨਾਮ ਦਿੱਤਾ ਗਿਆ। ਕਿਉਂਕਿ ਨਾਗਣੀ ਬਰਛਾ ਆਪਾਂ ਸਮਝ ਜਾਂਦੇ ਹਾਂ ਕਿ ਉਹਦੀ ਬਣਤਰ ਜਿਹੜੀ ਉਹ ਸੱਪ ਵਰਗੀ ਬਣੀ ਹੁੰਦੀ, ਉਹ ਨਾਗਣੀ ਬਰਛਾ। ਪਰ ਕਰਪਾ ਬਰਛਾ ਜੋ ਅੱਜ ਵੀ ਉੱਥੇ ਸੁਸ਼ੋਭਿਤ ਆ, ਉਹ ਹੱਥ ਦੀ ਤਲੀ ਵਾਂਗੂ ਚੌੜਾ ਹੋਣ ਕਰਕੇ ਤੇ ਉਹਨੂੰ ਕਰਪੇ ਦਾ ਨਾਮ ਦਿੱਤਾ ਗਿਆ। ਤੇ ਸਾਧ ਸੰਗਤ ਜੀ ਇਹ ਦੱਸਣਾ ਜ਼ਰੂਰੀ ਹੋ ਗਿਆ ਜ਼ਰੂਰੀ ਹੋਵੇਗਾ ਕਿ ਉਸ ਬਰਛੇ ਦੀ ਜਿਹੜੀ ਲੰਬਾਈ ਆ ਤਕਰੀਬਨ ਅੱਠ ਫੁੱਟ ਆ, ਅੱਠ ਫੁੱਟ ਲੰਮਾ ਬਰਛਾ। ਤੇ ਉਸ ਬਰਛੇ ਨੂੰ ਹਮੇਸ਼ਾ ਦਸਵੇਂ ਪਾਤਸ਼ਾਹ ਜੀ ਆਪਣੇ ਦਸਵੇਂ ਪਾਤਸ਼ਾਹ ਗੋਬਿੰਦ ਰਾਏ ਜੀ ਆਪਣੇ ਨਾਲ ਰੱਖਦੇ ਸੀ। ਉਸ ਸਮੇਂ ਮਹਾਰਾਜ ਨੇ ਨੀਲੇ ਘੋੜੇ ਦੇ ਬੈਠੇ ਬੈਠੇ ਹੀ ਜਿਹੜਾ ਤਿਰਬੈਣੀ ਸਾਹਿਬ ਵਾਲਾ ਸਥਾਨ ਆ, ਜਿੱਥੇ ਗੁਰਦੁਆਰਾ ਤਿਰਬੈਣੀ ਸਾਹਿਬ ਸੁਸ਼ੋਭਿਤ ਆ, ਉਸ ਜਗ੍ਹਾ ਤੇ ਬਹੁਤ ਵੱਡਾ ਪੱਥਰ ਸੀ।
ਹਾਂਜੀ,
ਉਸ ਪੱਥਰ ਦੇ ਕੋਲ ਮਹਾਰਾਜ ਨੇ ਨੀਲੇ ਘੋੜੇ ਦੇ ਬੈਠੇ ਬੈਠੇ ਜਦੋਂ ਜ਼ੋਰ ਨਾਲ ਵਾਰ ਕੀਤਾ ਵਾ ਤੇ ਬਰਛਾ ਪੱਥਰ ਦੇ ਵਿੱਚ ਧੱਸ ਗਿਆ। ਤੇ ਗੁਰੂ ਸਾਹਿਬ ਜੀ ਨੇ ਅਕਾਲ ਪੁਰਖ ਨੂੰ ਯਾਦ ਕਰਕੇ ਪ੍ਰਗਟ ਕਰਕੇ, ਜਦੋਂ ਅਕਾਲ ਪੁਰਖ ਨੂੰ ਯਾਦ ਕਰਕੇ ਤੇ ਜੋ ਫਿਰ ਪੱਟੇ ਉਸ ਨੂੰ ਪਟਣਾ ਕੀਤਾ ਤੇ ਆਂਦੇ ਉਸ ਸਮੇਂ ਇੱਕੋ ਦਮ ਤੇਜ਼ੀ ਨਾਲ ਥੱਲੇ ਪਾਣੀ ਦੀ ਧਾਰ ਨਿਕਲਣੀ ਸ਼ੁਰੂ ਹੋਈ। ਸਾਧ ਸੰਗਤ ਜੀ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਕੁਝ ਹਟਵਾਂ ਵਾਰ ਜਿਹੜਾ ਮਹਾਰਾਜ ਨੇ ਦੂਸਰਾ ਵਾਰ ਕੀਤਾ ਤੇ ਜਦੋਂ ਉਸ ਨੂੰ ਵੀ ਪਟਣਾ ਕੀਤਾ ਤੇ ਉਸ ਸਮੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਦੋ ਧਾਰਾਂ ਪ੍ਰਗਟ ਕਰਕੇ ਗੁਰੂ ਸਾਹਿਬ ਜੀ ਰੋਕੇ।
ਤੇ ਜਦੋਂ ਰੁਕ ਗਏ ਆ ਤੇ ਗੁਰੂ ਸਾਹਿਬ ਜੀ ਦੇ ਜਿਹੜੇ ਮਾਮਾ ਜੀ ਸੀ, ਮਾਮਾ ਕਿਰਪਾਲ ਚੰਦ ਜੀ, ਆਂਦੇ ਉਹਨਾਂ ਨੇ ਬਚਨ ਕੀਤਾ ਵੀ ਸੱਚੇ ਪਾਤਸ਼ਾਹ ਜੀ, ਹੁਣ ਤੁਸੀਂ ਆਪ ਕਿਰਪਾ ਦੇ ਘਰ ਦੇ ਵਿੱਚ ਆਏ ਹੋ, ਆਪਣੀ ਸੱਤਿਆ ਦੇ ਨਾਲ ਤੁਸੀਂ ਗੰਗਾ ਵੀ ਇਸ ਜਗ੍ਹਾ ਤੇ ਲੈਂਦੀ ਆ ਤੇ ਜਮਨਾ ਵੀ ਇਸ ਧਰਤੀ ਤੇ ਲੈਂਦੀ ਆ, ਕਿਰਪਾ ਕਰੋ ਇੱਕ ਵਾਰ ਹੋਰ ਕਰ ਦਿਓ, ਆਪਣੇ ਸਿੱਖਾਂ ਦੀ ਤਰਬੈਣੀ ਇਸ ਜਗ੍ਹਾ ਤੇ ਪ੍ਰਗਟ ਕਰ ਦਿਓ। ਸਾਧ ਸੰਗਤ ਜੀ, ਇਹ ਵੀ ਦੱਸਣਾ ਜ਼ਰੂਰੀ ਹੋਵੇਗਾ ਕਿ ਇੱਕ ਤਰਬੈਣੀ ਉਹ ਆ ਜਿਹੜੀ ਇਲਾਹਾਬਾਦ ਸ਼ਹਿਰ ਦੇ ਵਿੱਚ ਵਗਦੀ ਆ, ਪ੍ਰਯਾਗਰਾਜ। ਇੱਕ ਉਸ ਧਰਤੀ ਦੇ ਵਿੱਚ ਗੰਗਾ, ਜਮਨਾ ਤੇ ਸਰਸਵਤੀ ਦਾ ਜਲ ਜਿਹੜਾ ਉੱਥੇ ਸਨਾਤਨ ਮਤ ਦੇ ਲੋਕ ਉਸ ਜਲ ਦੇ ਵਿੱਚ ਇਸ਼ਨਾਨ ਪਾਣੀ ਕਰਦੇ ਆ। ਪਰ ਗੁਰੂ ਸਾਹਿਬ ਜੀ ਦੇ ਮਾਮਾ ਨੇ ਕਹਿਣਾ ਕੀਤਾ ਵੀ ਤੁਸੀਂ ਗੁਰੂ ਪਾਤਸ਼ਾਹ ਜੀ ਕਿਰਪਾ ਕਰੋ ਇੱਕ ਵਾਰ ਹੋਰ ਕਰਕੇ ਆਪਣੇ ਸਿੱਖਾਂ ਦੀ ਤਰਬੈਣੀ ਇਸ ਜਗ੍ਹਾ ਤੇ ਪ੍ਰਗਟ ਕਰ ਦਿਓ। ਸਾਧ ਸੰਗਤ ਜੀ, ਉਸ ਸਮੇਂ ਦਸਵੇਂ ਪਾਤਸ਼ਾਹ ਨੇ ਫਿਰ ਤੀਸਰਾ ਵਾਰ ਕਰਕੇ ਤੇ ਜੋ ਤੀਸਰੀ ਧਾਰ ਪ੍ਰਗਟ ਕੀਤੀ ਤਾਂ ਗੁਰੂ ਸਾਹਿਬ ਨੇ ਕਿਹਾ, ਲਓ ਸਿੱਖੋ, ਅਸੀਂ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ ਇਸ ਧਰਤ ਇਸ ਧਰਤੀ ਤੇ ਗੰਗਾ ਵੀ ਲੈਣ ਦੀ, ਜਮਨਾ ਵੀ ਲੈਣ ਦੀ ਤੇ ਸਰਸਵਤੀ ਵੀ ਲੈਣ ਦੀ, ਸਾਡੇ ਸਿੱਖਾਂ ਨੂੰ ਕਿਤੇ ਹੁਣ ਦੂਰ ਜਾਣ ਦੀ ਲੋੜ ਨਹੀਂ। ਸਾਧ ਸੰਗਤ ਜੀ, ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੀਲੇ ਘੋੜੇ ਦੇ ਜਦੋਂ ਅਗਲੇ ਪਾਸੇ ਆਏ ਆ, ਜਿੱਥੇ ਗੁਰਦੁਆਰਾ ਪੌੜ ਸਾਹਿਬ ਸੁਸ਼ੋਭਿਤ ਆ।
ਹਾਂਜੀ।
ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਘੋੜੇ ਨੀਲੇ ਘੋੜੇ ਨੂੰ ਰੋਕ ਕਰਕੇ ਇਹ ਬਚਨ ਕੀਤਾ ਵੀ ਨੀਲਿਆ, ਵੀ ਅਸੀਂ ਸਾਧ ਸੰਗਤ ਦੇ ਛਕਣ ਛਕਾਉਣ ਨੂੰ ਜਲ ਤੇ ਪ੍ਰਗਟ ਕਰ ਦਿੱਤਾ, ਬਈ ਤੂੰ ਵੀ ਆਪਣੇ ਛਕਣ ਨੂੰ ਛਕਾਉਣ ਨੂੰ ਜਲ ਪ੍ਰਗਟ ਕਰਨਾ, ਬਈ ਨੀਲਿਆ ਤੂੰ ਵੀ ਪ੍ਰਗਟ ਕਰ ਲਾ। ਉਸ ਸਮੇਂ ਜਿਹੜਾ ਗੁਰੂ ਸਾਹਿਬ ਜੀ ਦੇ ਘੋੜੇ ਨੇ ਪੌੜ ਸਾਹਿਬ ਵਿਖੇ ਰੁਕ ਕਰਕੇ ਰੁਕ ਰੁਕ ਕੇ ਤੇ ਜਦੋਂ ਆਪਣਾ ਪੌੜ ਮਾਰਨਾ ਕੀਤਾ, ਉਸ ਸਮੇਂ ਜਿਹੜਾ ਜਲ ਪ੍ਰਗਟ ਹੋਇਆ ਉਹ ਸੀ ਸਮੁੰਦਰ ਦਾ ਜਲ, ਭਾਵ ਕਿ ਖਾਰਾ ਜਲ। ਸਾਧ ਸੰਗਤ ਜੀ, ਉਹ ਖਾਰਾ ਜਲ ਕਿਉਂਕਿ ਤੁਹਾਡੇ ਚੋਂ ਕੋਈ ਵੀ ਪੁੱਛ ਸਕਦਾ ਵੀ ਗੁਰੂ ਸਾਹਿਬ ਜੀ ਨੇ ਜਦੋਂ ਪਿੱਛੇ ਹੀ ਇੰਨਾ ਜਲ ਤਰਬੈਣੀ ਸਾਹਿਬ 'ਚ ਪ੍ਰਗਟ ਕਰਤਾ, ਘੋੜਾ ਵੀ ਛਕ ਸਕਦਾ ਸੀ, ਤੇ ਗੁਰੂ ਸਾਹਿਬ ਨੇ ਘੋੜੇ ਤੋਂ ਜਲ ਪ੍ਰਗਟ ਕਰਾਉਣ ਦੀ ਕੀ ਲੋੜ ਪਈ? ਸਾਧ ਸੰਗਤ ਜੀ, ਇਹ ਦੱਸਣਾ ਜ਼ਰੂਰੀ ਹੋਵੇਗਾ ਕਿ ਸ਼ਾਇਦ ਇਹ ਤੁਹਾਨੂੰ ਪਤਾ ਹੋਵੇ ਕਿ ਜਿਹੜੀ ਘੋੜੇ ਦੀ ਖਾਸੀਅਤ ਹੈ, ਜਾਨਵਰ ਦੀ ਖਾਸੀਅਤ ਹੈ ਕਿ ਖਾਰੇ ਪਾਣੀ ਦਾ ਸ਼ੌਕੀਨ ਆ ਘੋੜਾ। ਉਹ ਹੀ ਜਲ ਘੋੜੇ ਨੂੰ ਅੱਜ ਵੀ ਤੁਸੀਂ ਲੂਣ ਪਾਣੀ ਦੇ ਵਿੱਚ ਲੂਣ ਮਿਲਾ ਕੇ ਪਿਆਓ, ਭਾਵ ਕਿ ਖਾਰਾ ਕਰਕੇ ਪਿਆਓ, ਘੋੜਾ ਸ਼ੌਂਕ ਨਾਲ ਪੀਂਦਾ। ਤੇ ਗੁਰੂ ਸਾਹਿਬ ਜੀ ਦੇ ਘੋੜੇ ਨੇ ਉਹ ਹੀ ਜਲ ਪ੍ਰਗਟ ਕੀਤਾ ਜੋ ਉਹਦੇ ਸਵਾਦ ਦੇ, ਉਹਦੇ ਟੇਸਟ ਦੇ ਮੁਤਾਬਕ ਸੀ। ਤੇ ਉਸ ਧਰਤੀ ਤੋਂ, ਗੁਰਦੁਆਰਾ ਪੌੜ ਸਾਹਿਬ ਵਾਲੀ ਧਰਤੀ ਤੋਂ ਜਿਹੜਾ ਪਾਣੀ ਨਿਕਲਿਆ ਉਹ ਸਮੁੰਦਰ ਦਾ ਜਲ ਆ, ਖਾਰਾ ਜਲ। ਤੇ ਸਾਧ ਸੰਗਤ ਜੀ, ਜਦੋਂ ਉਹ ਜਲ ਪ੍ਰਗਟ ਕਰਕੇ ਗੁਰੂ ਸਾਹਿਬ ਜੀ ਫਿਰ ਸੱਚੇ ਪਾਤਸ਼ਾਹ ਦਾ ਜਿਹੜਾ ਸਥਾਨ ਆ, ਤੁਸੀਂ ਉੱਪਰ ਜਾ ਕੇ ਦਰਸ਼ਨ ਕਰਦੇ ਹੋ ਆਪਣਾ ਗੁਰਦੁਆਰਾ ਸਾਹਿਬ ਜੀ ਅੰਦਰ, ਤੇ ਉਹ ਜਿਹੜਾ ਸਥਾਨ ਆ ਗੁਰਦੁਆਰਾ, ਉਸ ਗੁਰਦੁਆਰੇ ਦਾ ਨਾਮ ਆ ਜੀ ਆਨੰਦ ਕਾਰਜ ਸਾਹਿਬ। ਕਿਉਂਕਿ ਸਾਧ ਸੰਗਤ ਜੀ, ਇਹ ਦੱਸਣਾ ਜ਼ਰੂਰੀ ਹੋਵੇਗਾ ਕਿ ਜਦੋਂ ਸੰਗਤਾਂ ਕਿਤੋਂ ਵੀ ਦੂਰੋਂ ਨੇੜੇ ਆਉਂਦੀਆਂ ਤੇ ਉਹ ਕਹਿੰਦੇ ਵੀ ਇਹੋ ਹੀ ਗੁਰੂ ਕਾ ਲਾਹੌਰ ਹੈ, ਭਾਵ ਕਿ ਗੁਰਦੁਆਰੇ ਨੂੰ ਕਹਿੰਦੇ ਵੀ ਇਹ ਗੁਰਦੁਆਰੇ ਨੂੰ ਹੀ ਗੁਰੂ ਗੁਰੂ ਕਾ ਲਾਹੌਰ ਕਿਹਾ ਜਾਂਦਾ। ਸਾਧ ਸੰਗਤ ਜੀ, ਗੁਰੂ ਕੇ ਲਾਹੌਰ ਨੂੰ ਸ਼ਹਿਰ ਕਿਹਾ ਜਾਂਦਾ, ਪਰ ਉਹਦੇ ਵਿੱਚ ਸ਼ਹਿਰ ਦੇ ਵਿੱਚ ਹੀ ਗੁਰੂ ਗੁਰਦੁਆਰਾ ਆਨੰਦ ਕਾਰਜ ਸਾਹਿਬ ਆ ਜਾਂਦਾ ਵਾ, ਉਹਦੇ ਵਿੱਚ ਹੀ ਪੌੜ ਸਾਹਿਬ ਆ ਜਾਂਦਾ, ਉਹਦੇ ਵਿੱਚ ਹੀ ਤਰਬੈਣੀ ਸਾਹਿਬ ਆ ਜਾਂਦਾ, ਉਹਦੇ ਵਿੱਚ ਹੀ ਭਾਵ ਕਿ ਗੁਰੂ ਕੇ ਲਾਹੌਰ ਦੇ ਵਿੱਚ ਹੀ ਸਿਹਰਾ ਸਾਹਿਬ ਵੀ ਆ ਜਾਂਦਾ। ਸਾਧ ਸੰਗਤ ਜੀ, ਇਹ ਚਾਰੋਂ ਜਿਹੜੇ ਗੁਰਦੁਆਰਾ ਸਾਹਿਬ ਹੈ ਗੁਰੂ ਕੇ ਲਾਹੌਰ ਦੇ ਵਿੱਚ ਹੀ ਹਨ।
ਭਾਵ ਕਿ ਜਿਹੜਾ ਉੱਪਰ ਵਾਲਾ ਗੁਰਦੁਆਰਾ ਵਾ, ਜਿੱਥੇ ਗੁਰੂ ਸਾਹਿਬ ਜੀ ਦਾ ਆਨੰਦ ਕਾਰਜ ਹੋਇਆ ਮਾਤਾ ਜੀਤਾ ਜੀ ਦੇ ਨਾਲ, ਉਸ ਗੁਰਦੁਆਰੇ ਨੂੰ ਆਨੰਦ ਕਾਰਜ ਕਿਹਾ ਜਾਂਦਾ, ਗੁਰਦੁਆਰਾ ਸ੍ਰੀ ਆਨੰਦ ਕਾਰਜ ਸਾਹਿਬ। ਤੇ ਉਸ ਤੋਂ ਬਾਅਦ ਉਸ ਮਹਾਰਾਜ ਸੱਚੇ ਪਾਤਸ਼ਾਹ ਦੇ ਆਨੰਦ ਕਾਰਜ ਤੋਂ ਬਾਅਦ ਆਂਦੇ ਵੀ ਗੁਰੂ ਸਾਹਿਬ ਜੀ ਤਕਰੀਬਨ ਇੱਕ ਹਫ਼ਤਾ ਇਸ ਧਰਤੀ ਤੇ ਰਹੇ ਆ। ਆਨੰਦ ਕਾਰਜਾਂ ਤੇ ਉਪਰੰਤ ਵੀ ਮਹਾਰਾਜ ਇੱਥੇ ਇੱਕ ਹਫ਼ਤਾ ਇਸ ਧਰਤੀ ਤੇ ਰਹੇ ਤੇ ਬਾਅਦ ਵਿੱਚ ਇਹ ਜਿਹੜੀ ਬਰਾਤ ਸੀ ਵਾਪਸ ਸ੍ਰੀ ਅਨੰਦਪੁਰ ਸਾਹਿਬ ਨੂੰ ਮੁੜੀ ਆ। ਤੇ ਸਾਧ ਸੰਗਤ ਜੀ, ਅੱਜ ਵੀ ਜੇ ਸਾਧ ਸਾਰੀ ਸੰਗਤ ਨੇ ਦਰਸ਼ਨ ਕਰਦੇ ਹਨ ਗੁਰੂ ਸਾਹਿਬ ਜੀ ਦੇ ਵਿਆਹ ਪੁਰਬ ਦੀ, ਤਾਂ ਐਸ ਜੀ ਪੀ ਸੀ ਵੱਲੋਂ ਜੋ ਇਹ ਤਰੀਕ ਪੱਕੀ ਕੀਤੀ ਗਈ ਆ ਉਹ ਬਸੰਤ ਪੰਚਮੀ, ਭਾਵ ਕਿ ਹਰ ਬਸੰਤ ਪੰਚਮੀ ਤੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਰਾਏ ਜੀ ਦਾ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਆਨੰਦ ਕਾਰਜ ਆ ਉਹ ਬੜੀ ਧੂਮ ਧਾਮ ਤੇ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ ਹੈ। ਤੇ ਬੇਅੰਤ ਸੰਗਤਾਂ ਜਿਹੜੀਆਂ ਦੂਰੋਂ ਨੇੜਿਓਂ ਆਉਂਦੀਆਂ ਹਨ ਉਹ ਇਸ ਧਰਤੀ ਤੇ ਆ ਕੇ ਮਹਾਰਾਜ ਦੇ ਨਤਮਸਤਕ ਹੁੰਦੀਆਂ ਹਨ ਤੇ ਆਪਣੀਆਂ ਅਰਦਾਸਾਂ ਬੇਨਤੀਆਂ ਆਪ ਵੀ ਕਰਦੀਆਂ ਹਨ, ਗੁਰੂ ਸਾਹਿਬ ਜੀ ਦੇ ਵਜ਼ੀਰਾਂ ਤੋਂ, ਗੁਰੂ ਗ੍ਰੰਥੀ ਸਿੰਘਾਂ ਤੋਂ ਵੀ ਕਰਾਉਂਦੀਆਂ ਹਨ ਤੇ ਆਪਣੀਆਂ ਆਸਾਂ ਮੁਰਾਦਾਂ ਇੱਥੋਂ ਪੂਰੀਆਂ ਕਰਕੇ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹੋਏ ਫਿਰ ਵਾਪਸ ਪਰਤਦੀਆਂ ਹਨ। ਸਾਧ ਸੰਗਤ ਜੀ, ਇਸ ਕਰਕੇ ਇਸ ਨੂੰ ਗੁਰੂ ਕਾ ਲਾਹੌਰ ਕਿਹਾ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।